ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਮੈਂ ਸਾਰਿਆਂ ਦਾ ਪਿਛਲਾ ਲੰਬਾ ਸਮਾਂ ਇਲੈਕਸ਼ਨ ਰਹੀ ਔਰ ਉਸ ਇਲੈਕਸ਼ਨ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਸਾਰਿਆਂ ਤੱਕ ਪਹੁੰਚਣ ਦੀ, ਪਰ ਇਲੈਕਸ਼ਨ ਦੇ ਦਰਮਿਆਨ ਬਹੁਤ ਵੱਡਾ ਹਲਕਾ ਸੀ, ਹਰ ਇੱਕ ਤੱਕ ਪਹੁੰਚ ਨਹੀਂ ਕਰ ਪਾਏ। ਪਰ ਮੈਨੂੰ ਬਹੁਤ ਚੰਗਾ ਲੱਗਾ ਕਿ ਮੇਰੇ ਦੁਆਰਾ ਕੀਤੇ ਕੰਮ, ਜਿਹੜਾ ਵਿਕਾਸ ਕੀਤਾ ਹੈ ਜਾਂ ਕੋਈ ਵੀ ਤੁਹਾਡੇ ਨਾਲ ਅਸੀਂ ਰਹੇ ਹਾਂ ਵਰਤਦੇ, ਤੁਸੀਂ ਲੋਕ ਮੇਰੇ ਕੋਲ ਆਏ, ਉਹ ਕੰਮ ਤੁਹਾਡੇ ਤੱਕ ਜ਼ਰੂਰ ਪਹੁੰਚੇ। ਬਹੁਤ ਸੋਹਣੀ ਇਲੈਕਸ਼ਨ ਲੜੀ ਗਈ, ਚੋਣ ਪ੍ਰਚਾਰ ਕੀਤਾ, ਸਮੁੱਚੀਆਂ ਪਾਰਟੀਆਂ ਦੇ ਲੀਡਰਾਂ ਨੇ ਤੁਹਾਡੇ ਕੋਲ ਪਹੁੰਚ ਕੀਤੀ। ਇਸ ਚੋਣ ਪ੍ਰਚਾਰ ਦੇ ਵਿੱਚ ਜਿੱਥੇ ਸਾਡੇ ਕਾਂਗਰਸ ਪਾਰਟੀ ਦੇ ਬੂਥ ਲੈਵਲ ਔਰ ਮੁਹੱਲੇ ਔਰ ਗਲੀ ਲੈਵਲ ਦੇ ਵਰਕਰ ਜਿਹੜੇ ਥੱਲੇ ਜਿਹੜੇ ਜ਼ਮੀਨ ਦੇ ਨਾਲ ਜੁੜੇ ਨੇ, ਉਹਨਾਂ ਨੇ ਅਣਥੱਕ ਮਿਹਨਤ ਕੀਤੀ, ਲਗਾਤਾਰ ਲੋਕਾਂ ਦੇ ਵਿੱਚ ਉਹ ਬਹੁਤ ਮਜ਼ਬੂਤੀ ਦੇ ਨਾਲ ਪਾਰਟੀ ਦੇ ਪ੍ਰਚਾਰ 'ਚ ਲੱਗੇ ਰਹੇ। ਉੱਥੇ ਹੀ ਡਿਸਟ੍ਰਿਕਟ ਲੈਵਲ ਦੀ ਲੀਡਰਸ਼ਿਪ, ਬਲਾਕ ਲੈਵਲ ਦੀ ਲੀਡਰਸ਼ਿਪ ਔਰ ਜ਼ਿਲ੍ਹੇ ਦੇ ਸਮੁੱਚੀ ਸੀਨੀਅਰ ਲੀਡਰਸ਼ਿਪ ਨੇ ਵੀ ਬਹੁਤ ਅਹਿਮ ਰੋਲ ਅਦਾ ਕੀਤਾ। ਇਸ ਤੋਂ ਇਲਾਵਾ ਐਨ ਜੀ ਓਜ਼, ਸਮਾਜ ਸੇਵੀ ਸੰਸਥਾਵਾਂ, ਮੇਰੇ ਦੋਸਤ, ਮੇਰੇ ਮਿੱਤਰ, ਮੇਰਾ ਸਮੁੱਚਾ ਪਰਿਵਾਰ, ਰਿਸ਼ਤੇਦਾਰ ਔਰ ਬਹੁਤ ਲੋਕ ਜਿਹੜੇ ਸਿਰਫ ਮੇਰੇ ਨਾਲ ਇੱਕ ਦੋ ਕੰਮ ਕਰਵਾਏ ਉਹਨਾਂ ਹੋਣਗੇ ਉਹਨਾਂ ਨੇ, ਔਰ ਉਹਦੇ ਕਰਕੇ ਵੀ ਉਹਨਾਂ ਲੋਕਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ। ਅੰਮ੍ਰਿਤਸਰ ਤੋਂ ਬਾਹਰ ਬੈਠੇ, ਪੰਜਾਬ 'ਚ, ਦੇਸ਼ 'ਚ ਬੈਠੇ ਲੋਕਾਂ ਨੇ ਬਹੁਤ ਮਦਦ ਕੀਤੀ। ਮੇਰਾ ਪਰਿਵਾਰ, ਐਨ ਆਰ ਆਈ ਭਰਾਵਾਂ ਨੇ ਬੜੀ ਡਟ ਕੇ ਮਦਦ ਕੀਤੀ ਔਰ print media, social media, electronic media ਨੇ ਵੀ ਮੇਰੇ ਹੱਕ ਦੇ ਵਿੱਚ ਬਹੁਤ ਪ੍ਰਚਾਰ ਕੀਤਾ, ਮੇਰਾ ਪੱਖ ਜਿਹੜਾ ਹੈ ਲੋਕਾਂ ਸਾਹਮਣੇ ਪੇਸ਼ ਕੀਤਾ। ਮੈਂ ਆਪਣੇ ਪੱਖ ਰਾਹੀਂ, ਇਸ ਮੀਡੀਆ ਰਾਹੀਂ ਆਪਣੇ ਸਾਰੇ ਕੀਤੇ ਕੰਮ ਜਿਹੜੇ ਆ ਲੋਕਾਂ ਦੇ ਅੱਗੇ ਰੱਖੇ ਔਰ ਬੜੀ ਮਜ਼ਬੂਤੀ ਦੇ ਨਾਲ ਭ੍ਰਿਸ਼ਟਾਚਾਰ ਰਹਿਤ ਔਰ ਮਿਹਨਤ ਨਾਲ ਇਹ ਰਾਜਨੀਤੀ ਕੀਤੀ, ਜਿਹਦਾ ਸਿਲਾ ਇਹ ਹੋਇਆ ਕਿ ਤੀਸਰੀ ਵਾਰ ਤੁਸੀਂ ਸਾਰੇ ਲੋਕਾਂ ਨੇ ਮੇਰਾ ਸਾਥ ਦਿੱਤਾ ਔਰ ਮੈਨੂੰ ਤੀਜੀ ਵਾਰ ਮੈਂਬਰ ਪਾਰਲੀਮੈਂਟ ਬਣਾਇਆ। ਇੱਕ ਕੋਈ ਸਿਆਸੀ ਪਿਛੋਕੜ ਨਹੀਂ ਸੀ, ਇੱਕ ਸਧਾਰਨ ਪਰਿਵਾਰ ਚੋਂ ਹੀ ਨਿਕਲੇ ਸਾਂ ਔਰ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਬਣਾਉਣਾ ਬਹੁਤ ਵੱਡੀ ਗੱਲ ਹੈ। ਮੈਂ ਇਸ ਗੁਰੂ ਨਗਰੀ ਦਾ, ਸ੍ਰੀ ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਮਿਹਰ ਭਰਿਆ ਹੱਥ ਰੱਖਿਆ। ਇਸ ਦੇ ਪਵਿੱਤਰ ਸਰੋਵਰ ਸ੍ਰੀ ਦੁਰਗਿਆਣਾ ਤੀਰਥ ਜੀ, ਸ੍ਰੀ ਭਗਵਾਨ ਵਾਲਮੀਕ ਤੀਰਥ ਜੀ ਔਰ ਸਾਡੇ ਕ੍ਰਿਸਚਨ ਭਾਈਚਾਰੇ ਦੇ ਬਹੁਤ ਹੀ ਅਹਿਮ ਸਥਾਨ ਜਿਨ੍ਹਾਂ ਤੋਂ ਅਸ਼ੀਰਵਾਦ ਲਏ ਗਏ। ਮੈਂ ਬਹੁਤ ਜ਼ਿਆਦਾ ਸ਼ੁਕਰਾਨਾ ਅਦਾ ਕਰਦਾ ਇਹਨਾਂ ਧਾਰਮਿਕ ਸਥਾਨਾਂ ਦਾ, ਇਹਨਾਂ ਦੇ ਪ੍ਰੀਸਟ ਦਾ, ਜਿਨ੍ਹਾਂ ਨੇ ਮੇਰੇ ਲਈ ਬਹੁਤ ਅਰਦਾਸਾਂ ਕੀਤੀਆਂ। ਮੈਂ ਸਮੁੱਚੇ ਅੰਮ੍ਰਿਤਸਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ।
Subscribe to One India channel and never miss an update.